Goraya ਨੇੜਲੇ ਪਿੰਡ ਵਿਰਕਾਂ ਦੇ ਐਨਆਰਆਈ ਰਣਜੀਤ ਸਿੰਘ ਰਾਣਾ ਯੂਕੇ ਨੇ ਪਿੰਡ ਵਿਰਕਾਂ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਪਿੰਡ ਦੀ ਪੰਚਾਇਤ ਨੇ ਉਹਨਾਂ ਤੇ ਜੋ ਦੋਸ਼ ਲਗਾਏ ਹਨ, ਉਹਨਾਂ ਨੂੰ ਲੈ ਕੇ ਉਹਨਾਂ ਪੰਚਾਇਤ ਨੂੰ ਸੱਦਿਆ ਸੀ ਤੇ ਆਪਣਾ ਸਪਸ਼ਟੀਕਰਨ ਦੇਣ ਨੂੰ ਕਿਹਾ ਸੀ, ਲੇਕਿਨ ਕੋਈ ਨਹੀਂ ਆਇਆ। ਐਨਆਰਆਈ ਰਾਣਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣ ਲਵੋ।
ਮੈਂ ਮੈਂ ਰਣਜੀਤ ਸਿੰਘ ਰਾਣਾ, ਬਸ ਇੱਕ ਦੋ ਗੱਲਾਂ ਤੁਹਾਨੂੰ ਕਲੀਅਰ ਕਰਨੀਆਂ ਚਾਹੁੰਦਾ। ਦੋ ਵੀ ਜੇ- ਇਹ ਮੈਂ ਪੰਚਾਇਤ ਨੂੰ ਸੱਦਿਆ ਸੀਗਾ ਵੀ ਆ ਕੇ ਮੇਰੇ ਮੂਹਰੇ ਆ ਕੇ ਪਿੰਡ 'ਚ ਦੱਸ ਦਿਓ, ਆਪਣੇ ਸਪਸ਼ਟ ਕਰ ਦੇ, ਇਹਨੂੰ ਦਿੱਤਾ ਨਹੀਂ। ਇਹਨੀ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਆ ਵੀ ਪੈਸੇ ਇਕੱਠੇ ਕਰਕੇ ਲਿਆ ਕੇ ਲਾਏ ਆ ਫਲਾਨਾ, ਉਹ ਦੱਸ ਦੇਣ। ਜਿੰਨਾ ਵੀ ਬਾਹਰੋਂ ਐਨ ਆਰ ਆਈ ਵੀਰਾਂ ਦਾ ਪੈਸਾ ਆਉਂਦਾ, ਉਹ ਸਾਰਿਆਂ ਨੂੰ ਹਿਸਾਬ ਕਰਕੇ ਦੱਸ ਦੇਣ ਵੀ ਕਿੱਥੇ ਜਿਹੜਾ ਪੈਸਾ ਆਇਆ, ਜਦੋਂ ਚਾਹੇ ਲੋਕਡਾਊਨ ਚ ਆਇਆ, ਚਾਹੇ ਹੁਣ ਆਇਆ, ਹੁਣ ਜਿਹੜੇ ਗਾਲੇ ਪਿਛਲੇ ਪ੍ਰੋਜੈਕਟ ਦੀ ਗਏ ਹੋਇਆ ਆ। ਇੱਕ ਦੂਜੀ ਮੇਨ ਚੀਜ਼ ਆ, ਇੱਥੇ ਜਿਹੜੀ ਸਕੂਲ ਆ ਸਾਡਾ, ਉਹਦੇ ਵਿੱਚ ਜਗ੍ਹਾ ਆ, ਜਠੇਰੇ ਆ, ਉਹ ਜਠੇਰਿਆਂ ਦਾ ਬਹੁਤ ਚਿਰ ਦਾ ਟੌਪਿਕ ਚੱਲਦਾ। ਇਹਨੂੰ ਪਹਿਲਾਂ ਅਸੀਂ ਕਿਹਾ ਸੀਗਾ ਵੀ ਉਹਦਾ ਮਸਲਾ ਹੱਲ ਕੀਤੀ, ਹਾਲੇ ਤੱਕ ਨਹੀਂ ਕੀਤਾ। ਜਿਹੜਾ ਤੀਜਾ ਪੁਆਇੰਟ ਆ, ਸਾਰਿਆਂ ਨਾਲੋਂ ਮੇਨ ਆ, ਉਹ ਜਦੋਂ ਮੈਂ ਪਿਛਲੀ ਵਾਰ ਆਇਆ ਸੀ, ਰੋਡ ਬੰਦ ਆ ਸੀ, ਉਦੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਪਿੱਛੇ ਨਿਆਣੇ ਸਕੂਲੇ ਆਉਂਦੇ ਆ, ਵੀ ਇਹਦੇ ਮੂਹਰੇ ਸਪੀਡ ਬ੍ਰੇਕਰ ਲੱਗਣੇ ਚਾਹੀਦੇ ਆ, ਉਹ ਹਾਲੇ ਤੱਕ ਲੱਗੇ ਨਹੀਂ। ਜਿਹੜੇ ਇੰਟਰਲੋਕਾਂ ਦੇ ਪੈਸੇ ਨਹੀਂ ਬਾਹਰੋਂ ਇਕੱਠੇ ਬਾਹਰੋਂ ਬੰਦਿਆਂ ਨੇ ਵੀ ਪਾਏ ਆ, ਬਹੁਤ ਜਾਣਿਆਂ ਦੇ ਪਾਏ, ਉਹਨਾਂ ਦੇ ਘਰਾਂ ਮੂਹਰੇ ਇੰਟਰਲੋਕ ਬਣਾਈ ਲੱਗੇ ਹੋ, ਉਹ ਵੀ ਹੈਗੇ। ਫਿਰ ਤੁਸੀਂ ਪਿੰਡ ਜਾ ਕੇ ਦੇਖ ਲਿਓ, ਪਿੰਡ ਇੱਕ ਬਹੀ ਵੀ ਆ, ਉੱਥੇ ਲਾਏ ਹੋਏ ਨਹੀਂ ਸਪੀਡ ਬ੍ਰੇਕਰ। ਸਪੀਡ ਬ੍ਰੇਕਰ ਘਰਾਂ ਦੇ ਮੂਹਰੇ ਜ਼ਰੂਰੀ ਹੈ ਕਿ ਜਿੱਥੇ ਸਕੂਲ ਦੇ ਨਿਆਣੇ ਪੜ੍ਹਦੇ ਆ ਉਹ ਜ਼ਰੂਰੀ ਆ? ਇਹ ਸਾਰੇ ਸਰਪੰਚ ਬਾਹਰਲਿਆਂ ਦਾ ਸਾਰਿਆਂ ਦਾ, ਜਿੱਦਾਂ ਕਹਿੰਦਾ ਵੀ ਇੱਕ ਪਾਸੇ ਤਾਂ ਰਾਣਾ ਕਹਿੰਦਾ ਵੀ ਹਿਸਾਬ ਕਿਤਾਬ ਲਿਆਵੋ ਮੂਹਰੇ। ਹਾਂਜੀ, ਮੈਂ ਤਾਂ ਹਾਲੇ ਵੀ ਕਹਿੰਦਾ, ਹੁਣ ਵੀ ਕਹਿੰਦਾ ਪੰਚਾਇਤ ਨੂੰ, ਮੈਨੂੰ ਪੰਚ- ਪ- ਪ- ਪੰਚਾਂ ਨੇ ਕਿਹਾ ਸੀਗਾ ਵੀ ਸਰਪੰਚ ਕੋਲ ਸਾਰਾ ਹਿਸਾਬ ਹੁੰਦਾ ਪਿਛਲੇ ਪੰਜਾਹ ਸਾਲਾਂ ਦਾ। ਹੁਣ ਇੱਥੇ ਮੈਨੂੰ ਕੋਈ ਬੰਦੇ ਕਹਿੰਦੇ ਜਾਧੋਪੁਰ ਚ ਵੀ ਨਹੀਂ ਲੱਗਾ ਪੰਚਾਇਤ ਦਾ ਪੈਸਾ, ਬੋਲੀਪੁਰ ਵਿੱਚ ਨਹੀਂ ਲੱਗਾ ਪੈਸਾ, ਲੱਗਾ ਕਿੱਥੇ ਆ, ਕਿੰਨਾ ਆਇਆ, ਉਹ ਸਾਰਾ ਪਿੰਡ ਮੂਹਰੇ ਰੱਖ ਦੋ। ਕਿੰਨੇ ਬਾਹਰੋਂ ਐਨ ਆਰ ਆਈਆਂ ਦੇ ਪੈਸੇ ਆਏ, ਲੋਕਡਾਊਨ ਚ ਕਿੰਨੇ ਆਏ, ਕਿੱਥੇ ਲਾਏ, ਉਹ ਸਾਰਾ ਮੂਹਰੇ ਰੱਖ ਦੋ। ਫਿਰ ਬਾਕੀ ਦਾ ਤੁਸੀਂ ਆਏ ਨਹੀਂ, ਚਲੋ ਠੀਕ ਆ, ਹੁਣ ਹਾਈ ਕੋਰਟ 'ਚ ਤੁਸੀਂ ਆਪਣਾ ਸਪਸ਼ਟ ਕਰਦਾ। ਲੋਕਡਾਊਨ ਦੇ ਵਿੱਚ ਸਰਪੰਚ ਜੀ, ਹੁਣ ਮੈਨੂੰ ਇੰਨਾ ਪ- ਪਤਾ ਨਹੀਂ ਲੋਕਡਾਊਨ ਕਿਹੜੇ ਸਾਲ 'ਚ, ਦੋ ਹਜ਼ਾਰ ਵੀਹ ਬਾਈ ਚ ਹੋਇਆ, ਉਹ 'ਚ ਜਾਂ ਦਰਸ਼ਨ ਹੋਊਗੀ ਜਾਂ ਰਾਮ ਸਰੂਪ ਹੋਊਗਾ।
ਤੁਹਾਡੇ ਤੇ ਤੁਸੀਂ ਉਹਨਾਂ ਤੋਂ ਉਹਨਾਂ ਤੋਂ ਮੰਗਿਆ ਹਿਸਾਬ?
ਕਿਹੜਾ ਤੋਂ?
ਜਿਹੜੇ ਪਹਿਲਾਂ ਸਰਪੰਚ ਸੀਗੇ, ਦੇ ਟਾਈਮ ਤੇ ਪੈਸੇ ਆਏ ਆ।
ਨਹੀਂ ਨਹੀਂ, ਮ- ਮੈਂ ਕਿਸੇ ਕੋਈ ਸਰਪੰਚ ਕੋਲ ਨਹੀਂ ਮੰਗਿਆ। ਅਸੀਂ ਤਾਂ ਹੁਣ ਜਦੋਂ ਆਹ ਪ੍ਰੋਜੈਕਟ ਸ਼ੁਰੂ ਕੀਤਾ, ਜਦੋਂ ਅਸੀਂ ਤਾਂ ਪਿੰਡ ਦੇ ਭਲੇ ਲਈ ਕੀਤਾ, ਇਹ ਮੋਹਰੇ ਸਾਡੇ ਤੇ ਉਲਟੇ ਇਲਜ਼ਾਮ ਲਾਉਣ ਲੱਗ ਪਏ ਜੀ, ਸਾਡੇ ਘਰਾਂ 'ਚ ਪਾਣੀ ਫਲਾਨਾ। ਵੀ ਦੇਖੋ ਵੀ ਜਿੱਦਾਂ ਹੁਣ ਸਕੂਲ ਸਕੂਲ ਹੀ ਆ ਲਾ ਲਓ, ਸਕੂਲ 'ਚ ਗ੍ਰਾਂਟਾਂ ਆਉਂਦੀਆਂ, ਅਸੀਂ ਤਾਂ ਸਕੂਲ ਵਾਲਿਆਂ ਨੂੰ ਨਹੀਂ, ਸਾਨੂੰ ਪਤਾ ਨਹੀਂ ਵੀ ਸਕੂਲ 'ਚ ਗ੍ਰਾਂਟਾਂ ਆਉਂਦੀਆਂ।
ਤੁਹਾਡੇ ਤੇ ਐਲੀਗੇਸ਼ਨ ਕੀ ਲਾਇਆ ਸਰਪੰਚ?
ਸਾਡੇ ਤੇ ਅੱਗੇ ਇਹ ਗੱਲ ਕੀਤਾ, ਕਹਿੰਦਾ ਜੀ ਰਾਣੇ ਨੇ ਬਾਹਰੋਂ ਪੈਸੇ ਇਕੱਠੇ ਕਰਕੇ ਆ ਕੇ ਇੱਥੇ ਲਾਏ।
ਹੂੰ।
ਮੈਂ ਕੋਈ ਕਿਸੇ ਤੋਂ ਪੈਸਾ ਨਹੀਂ ਇਕੱਠਾ ਕੀਤਾ।
ਅੱਛਾ ਜੀ।
ਮੈਂ ਕਦੇ ਕਿਸੇ ਦੇ ਘਰ ਨਹੀਂ ਜਾਂ ਕਿਸੇ ਨੂੰ ਫੋਨ ਕੀਤਾ, ਛੱਪੜ ਦਾ ਕੰਮ ਕਰਨ ਲੱਗਾ ਤੇ ਸਕੂਲ ਦਾ ਕੰਮ ਕੀਤਾ ਬਾਹਰਲੀ ਯੂਕੇ ਸੰਤ ਬਾਬਾ ਫੂਲਾ ਸਿੰਘ ਦੀ ਕਮੇਟੀ ਦੇ ਸਕੂਲ 'ਚ। ਜਿਹੜੇ ਮੇਰੇ ਮਨ ਦੀ ਸੀਗੀ ਚੀਜ਼, ਜਦੋਂ ਲਿਖਿਆ ਵੀ ਉਹਨੇ ਪੈਸੇ ਇੱਥੇ ਤੇ ਕਰੇ, ਉਹ ਕਹਿੰਦੇ ਵੀ ਸਾਡੀ ਪੈਸੇ ਹੈ ਕੋ ਹੋਰ ਹੈ ਨਹੀਂ। ਮੈਂ ਕੋਲੋਂ ਪੈਸੇ ਲਾ ਕੇ, ਤੁਸੀਂ ਜਾ ਕੇ ਦੇਖੋ, ਉੱਥੇ ਜਨਰੇਟਰ ਲੱਗਾ, ਉੱਥੇ ਬੋਰਡ ਲੱਗੇ ਹੋਆ ਜਿਹਨੇ ਕੰਟਰੀਬਿਊਟ ਕੀਤਾ ਸੰਤ ਬਾਬਾ ਫੂਲਾ ਸਿੰਘ ਦਾ ਤੇ ਮੇਰੇ ਵੱਲੋਂ ਜਿਹੜੇ ਸਕੂਲੇ ਹੋਇਆ ਇੱਥੇ ਲੱਗੇ ਹੋਆ।
ਸਰਪੰਚ ਨੇ ਕਿਹਨੂੰ ਕਿਹਾ, ਤੁਹਾਨੂੰ ਕਿਹਾ?
ਮੈਨੂੰ ਉਹਨੇ ਕਿ ਕਿਹਾ ਐਨਜੀ ਤੇ ਚੈਨਲ ਦੇ ਰਾਹੀਂ ਵੀ ਹਾਂ ਜੀ, ਫਿਰ ਇੱਕ ਪਾਸੇ ਤਾਂ ਰਾਣਾ ਕਹਿੰਦਾ ਵੀ ਹਿਸਾਬ ਕਿਤਾਬ ਲਿਆਓ, ਦੂਜੇ ਪਾਸੇ ਹੁਣ ਜਦ ਮੈਂ ਕਰਨ ਲੱਗਾ ਉਹ ਉਲਟਾ ਗਲਤ ਬੰਦੇ ਦਾ ਹਿਸਾਬ ਕਰਦਾ ਫਿਰ ਫਿਰ।
ਪਿੰਡ ਦੇ ਚੌਕੀਦਾਰ ਰਹੇ ਮੰਗਾ ਰਾਮ ਨੇ ਕਿਹਾ ਕਿ ਦੋ ਹਜ਼ਾਰ ਤੇਰਾਂ 'ਚ ਉਹ ਪਾਣੀ ਵਾਲੀ ਟੈਂਕੀ ਤੇ ਲੱਗਾ ਸੀ ਅਤੇ ਵੀਹ ਸੌ ਵੀਹ 'ਚ ਉਸਨੇ ਕੰਮ ਛੱਡ ਦਿੱਤਾ, ਜਿਸ ਤੋਂ ਬਾਅਦ ਪਿੰਡ ਦੇ ਸਰਪੰਚ ਲਾਡੀ ਬਸਰਾ ਵੱਲੋਂ ਟੈਂਕੀ ਦੇ ਹਿਸਾਬ ਹਿਸਾਬ ਕਿਤਾਬ ਨੂੰ ਲੈ ਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਉਹਨਾਂ ਕਿਹਾ ਕਿ ਉਸਨੇ ਟੈਂਕੀ ਦਾ ਇੱਕ ਇੱਕ ਪੈਸਾ ਜਮ੍ਹਾਂ ਕਰਵਾਇਆ ਹੈ, ਜਿਸ ਦਾ ਰਿਕਾਰਡ ਉਸਦੇ ਕੋਲ ਹੈ। ਉਸਨੇ ਕੋਈ ਵੀ ਗਬਨ ਨਹੀਂ ਕੀਤਾ। ਉਹਨਾਂ ਕਿਹਾ ਕਿ ਉਸ ਨੂੰ ਪਿੰਡ ਅੰਦਰ ਸਰਪੰਚ ਅਤੇ ਇੱਕ ਹੋਰ ਵਿਅਕਤੀ ਵੱਲੋਂ ਬਿਨਾਂ ਵਜ੍ਹਾ ਜਲੀਲ ਕੀਤਾ ਜਾ ਰਿਹਾ ਹੈ।
ਨਾਮ ਭਾਜੀ ਆਪਣਾ?
ਮੇਰਾ ਨਾਮ ਮੰਗਾ ਰਾਮ ਹੈ ਜੀ। ਮੈਂ ਇਸ ਪਿੰਡ ਦਾ ਚੌਂਕੀਦਾਰ ਹਾਂ ਤੇ ਮੈਂ ਤਕਰੀਬਨ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਚੌਂਕੀਦਾਰ ਪਿੰਡ ਦਾ ਬਣਿਆ ਆ। ਤੇ ਪਹਿਲਾਂ ਸੱਤ ਵੇਲੇ ਵੇਲੇ ਸਤਪਾਲ ਵੇਲੇ ਮੈਂ ਚੌਂਕੀਦਾਰ ਰਿਹਾ, ਚੰਬੇ ਵੇਲੇ ਵੀ ਰਿਹਾ ਤੇ ਦਰਸ਼ਨਾਂ ਵੇਲੇ ਵੀ ਰਿਹਾ। ਤੇ ਇਸ ਵਾਰੀ ਮੈਂ ਇਹਨਾਂ ਨੂੰ ਅਸਤੀਫਾ ਦੇ ਦਿੱਤਾ, ਮੈਂ ਸਾਡਾ ਕੰਮ ਨਹੀਂ ਕਰਨਾ, ਠੀਕ ਹੈ ਜੀ। ਤੇ ਜਦ ਮੈਂ ਟੈਂਕੀ ਤੇ ਕੰਮ ਕਰਦਾ ਸੀ ਤੇ ਮੈਂ ਦੋ ਹਜ਼ਾਰ ਤੇਰਾਂ ਤੋਂ ਲੱਗਾ ਸੀ ਛੇਵੇਂ ਮਹੀਨੇ ਤੋਂ, ਤੇ ਦੋ ਹਜ਼ਾਰ ਵੀਹ 'ਚ ਮੈਂ ਛੱਡ ਦਿੱਤਾ ਸੀ ਕੰਮ, ਕਿਉਂ ਦਰਸ਼ਨ ਸੀ, ਉਹਨੇ ਮੈਨੂੰ ਉਠਾ ਦਿੱਤਾ ਸੀ ਤੇ ਉਹਦਾ ਮੁੰਡਾ ਆਪੇ ਹੀ ਬਿੱਲ ਇਕੱਠੇ ਕਰਦਾ ਸੀ। ਤੇ ਜਿੰਨਾ ਮੈਂ ਪੈਸਾ ਇਕੱਠਾ ਕੀਤਾ, ਇਹ ਰਿਕਾਰਡ ਮੇਰੇ ਕੋਲ ਸਾਰਾ ਪਿਆ ਆ, ਔਨ ਰਿਕਾਰਡ ਬੈਂਕ ਰਿਕਾਰਡ ਆ ਇਹ ਮੇਰੇ ਕੋਲ। ਤੇ ਜਿਹੜੇ ਦਰਸ਼ਨ ਪੈਸੇ ਦਿੱਤੇ ਉਹ ਆ ਸਾਰੇ ਸਾਰੀ ਪੰਚਾਇਤ ਦੇ ਤੇ ਉਸ ਵੇਲੇ ਸਾਈਨ ਕਰਾਏ ਆ ਮੈਂ, ਠੀਕ ਹੈ ਜੀ। ਤੇ ਇਨੀ ਮੇਰੇ ਤੇ ਜਿਹੜਾ ਐਲੀਗੇਸ਼ਨ ਲਾ ਹੀ ਮੰਗਾ ਪੈਸੇ ਖਾ ਗਿਆ, ਠੀਕ ਹੈ, ਪਰ ਪੈਸਾ ਮੈਂ ਕੋਈ ਨਹੀਂ ਖਾਦਾ, ਸਾਰਾ ਰਿਕਾਰਡ ਇਹਦੇ ਵਿੱਚ ਆ। ਸਤਾਈ ਤੋਂ ਲੈ ਕੇ ਉਨੱਤੀ ਲੱਖ ਤੱਕ ਦਾ ਇਹ ਰਿਕਾਰਡ ਹੈ ਮੇਰੇ ਕੋਲ।
ਤੁਸੀਂ ਪਿਛਲੇ ਸਮੇਂ 'ਚ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਉਹ ਕਿਹੜੀ ਵਜ੍ਹਾ ਸੀ?
ਹਾਂ ਕੀਤੀ। ਇਹ ਵਜ੍ਹਾ ਇਹ ਸੀ ਕਿਹੜਾ ਨਾਣੀ ਆ ਤੇ ਸਰਪੰਚ, ਇਨੀ ਮੇਰੇ ਤੇ ਐਲੀਗੇਸ਼ਨ ਲਾਇਆ, ਠੀਕ ਨਹੀਂ।
ਹੂੰ ਹੂੰ
ਨਾਣੀ ਨੇ ਮੈਨੂੰ ਕਮੈਂਟ ਵੀ ਕੀਤੇ ਆ ਵੀ ਤੂੰ ਤੇਰਾ ਮੁੰਡਾ ਚੋਰ, ਤੂੰ ਚੋਰ। ਇਹ ਜਿਹੜਾ ਨਾਣੀ ਆ, ਕੀ ਇਹ ਸਰਪੰਚ ਆ, ਇਹ ਪੰਚ ਆ, ਜਾਂ ਇਹ ਲੰਬੜਦਾਰ ਹੈ, ਜਾਂ ਇਹ ਕੋਈ ਸਰਕਾਰੀ ਅਹੁਦਾ ਇਹਦੇ ਕੋਲ, ਇਹ ਜਿਹੜਾ ਗੱਲਾਂ ਕਰਦਾ ਇਹ, ਠੀਕ ਨੀ।
ਹੂੰ ਤੇ ਜਿਹੜਾ ਤੁਹਾਡੇ ਤੇ ਬਾਈ ਲੱਖ ਦਾ ਐਲੀਗੇਸ਼ਨ ਲੱਗਾ ਸੀ ਕਿ ਤੁਸੀਂ ਖਾ ਗਏ ਹੋ, ਕੀ ਹੁਣ ਤੁਸੀਂ ਜਮ੍ਹਾਂ ਕਰਾਤਾ ਉਹ?
ਹਾਂਜੀ, ਆਹ ਮੇਰੇ ਕੋਲ ਰਿਕਾਰਡ ਹੈ ਸਾਰਾ।
ਕਦੋਂ ਜਮ੍ਹਾਂ ਕਰਾਇਆ ਜੀ ਇਹ ਤੁਸੀਂ?
ਇਹ ਤਾਂ ਦੋ ਹਜ਼ਾਰ ਵੀਹ ਦਾ ਮੈਂ ਕੰਮ ਛੱਡਿਆ ਹੈ।
ਅੱਛਾ ਜੀ, ਦੋ ਹਜ਼ਾਰ ਵੀਹ ਚ ਤੁਸੀਂ ਜਮ੍ਹਾਂ ਕਰਾਤਾ ਸੀ?
ਉਹ ਸਾਰਾ ਮੈਂ ਜਿੰਨਾ ਦਾ ਬਿੱਲ ਇਕੱਠਾ ਕਰ ਮੈਂ ਜਮ੍ਹਾਂ ਕਰਾਈ ਜਾਂਦਾ ਸੀ।
ਹਾਂਜੀ, ਤੇ ਵਿੱਚ ਸਰਪੰਚ ਸਾਹਿਬ ਕਹਿੰਦੇ ਕਿ ਤੁਹਾਡਾ ਕੋਈ ਪੈਸਿਆਂ ਦਾ ਉਹਨਾਂ ਲੈਣ ਦੇਣ ਸੀਗਾ ਤਾਂ ਇਹਨਾਂ ਨੇ ਇਦਾਂ ਕੀਤੀ ਹੈ ਦੱਬਣ ਨੂੰ।
ਪੈਸਿਆਂ ਦਾ ਲੈਣ ਦੇਣ ਸੀ, ਉਹਦੇ ਡੈਡੀ ਨੇ ਤਾਂ ਸਤੀਰੀਆਂ ਲਈਆਂ ਸੀ ਇੱਕ ਲੱਖ ਬੱਤੀ ਹਜ਼ਾਰ ਦੀਆਂ, ਠੀਕ ਹੈ।
ਅੱਛਾ ਜੀ। ਹੂੰ
ਚਲੋ ਉਹਨੇ ਪੈਸੇ ਨਹੀਂ ਦਿੱਤੇ, ਮੈਂ ਸਤੀਰੀਆਂ ਆਪਣੀ ਚੱਕ ਲਈਆਂ, ਠੀਕ ਹੈ ਜੀ।
ਹੂੰ
ਜਿਹੜਾ ਮੇਨ ਮੁੱਦਾ ਹੈ, ਘੁੰਮ ਕੇ ਗੱਲ ਉਹੀ ਆ ਗਈ ਆ। ਇਹ ਜਿਹੜਾ ਨਾਣੀ ਆ, ਸਾਰੀ ਪੁਆੜੇ ਜਿਹੜੇ ਨਾਣੀ ਆ।
ਅੱਛਾ ਜੀ।
ਬਾਈ ਲੱਖ ਦਾ ਜੋ ਐਲੀਗੇਸ਼ਨ ਲਾਉਂਦੇ, ਕੋਈ ਪ੍ਰੂਫ ਹੈ ਉਹਨਾਂ ਕੋਲ?
ਉਹ ਪ੍ਰੂਫ ਦੇਣ ਮੈਨੂੰ। ਉਹਨਾਂ ਕੋਲ ਉਹੀ ਕਹਿੰਦੇ ਮੰਗੇ ਕੋਲ ਰਿਕਾਰਡ ਹੈ ਨਹੀਂ ਕੋਈ। ਮੇਰੇ ਕੋਲ ਹੁਣ ਉਨੱਤੀ ਲੱਖ ਦਾ ਮੇਰੇ ਕੋਲ ਰਿਕਾਰਡ ਪਿਆ।
ਅੱਛਾ ਜੀ, ਤਾਂ ਹੁਣ ਕੀ ਸਮਾਂ ਮਸਲਾ ਹੋਇਆ ਜੀ? ਹੁਣ ਕੋਈ ਮੀਡੀਆ ਨੂੰ ਬੁਲਾਇਆ, ਹੁਣ ਕੀ ਮਸਲਾ ਹੋਇਆ?
ਹੁਣ ਮਸਲਾ ਇਹੀ ਆ ਵੀ ਭਾਜੀ ਹੁਣੀ ਆਏ ਸੀ ਰਣਜੀਤ ਜੀ, ਇਹਨਾਂ ਤੇ ਵੀ ਨਹੀਂ ਐਲੀਗੇਸ਼ਨ ਲਾਈ ਤੇ ਭਾਜੀ ਹੁਣੀ ਬਾਹਰੋਂ ਪੈਸੇ ਇਕੱਠੇ ਕਰਕੇ ਲਿਆ ਕੇ ਇੱਧਰ ਖਰਚਦੇ ਆ।
ਹੂੰ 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 ਕਹਿੰਦਾ
ਠੀਕ ਨਹੀਂ? ਬਾਕੀ ਸਾਰਾ ਪੈਸਾ ਸਕੂਲ 'ਚ ਵੀ ਲੱਗਾ ਆ, ਛੱਪੜ ਤੇ ਲੱਗਾ, ਸਾਰਾ ਸਾਡੇ ਸਾਹਮਣੇ ਹੋ ਜਾਣਾ। ਉਹ
ਜਿਹੜਾ ਪਿਛਲੇ ਸਮੇਂ 'ਚ ਤੁਹਾਡਾ ਸਰਪੰਚ ਨਾਲ ਰੌਲਾ ਚੱਲਦਾ, ਉਹ ਨਿਬੜ ਗਿਆ ਸੀਗਾ ਜੀ?
ਉਹ ਮੇਰਾ ਜਿਹੜਾ ਸ਼ਤੀਰੀਆਂ ਦਾ ਨਿਬੜ ਗਿਆ ਸੀ।
ਅੱਛਾ ਜੀ।
ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਮੈਨੂੰ ਪਿੰਡ ਵਿੱਚ ਕਈਆਂ ਨੇ ਕਿਹਾ ਵੀ ਚੋਰ ਚੋਰ, ਠੀਕ ਹੈ ਜੀ, ਪਰ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ।
ਅੱਛਾ ਜੀ।
ਇਹ ਸਾਰੀ ਜਿਹੜੀ ਮੇਨ ਪੁਆੜੇ ਜਿਹੜੇ ਕੰਨਾਣੀ ਆ।
ਠੀਕ ਹੈ।
ਹੁਣ ਕੀ ਮੰਗ ਕੀ ਕਰਦੇ ਪਏ ਤੁਸੀਂ? ਅੱਜ ਆਪ ਮੀਡੀਆ ਦਾ ਸੱਦਿਆ ਸੀ ਨੇ।
ਮੰਗ ਮੈਂ ਇਹੀ ਕਰਦਾ, ਠੀਕ ਨਹੀਂ ਜੀ, ਇਹ ਮੇਰੇ ਨਾਲ ਬੈਠਣ, ਠੀਕ ਨਹੀਂ, ਮੇਰੇ ਕੋਲ ਰਿਕਾਰਡ ਚੈੱਕ ਕਰਨ, ਠੀਕ ਨਹੀਂ, ਆਪਾਂ ਮੈਨੂੰ ਪੱਖ ਦੱਸਣ ਵੀ ਮੈਂ ਕਿੱਥੇ ਘਪਲਾ ਕੀਤਾ ਆ। ਮੇਰਾ ਕੰਮ ਸੀ ਪੈਸੇ ਜਮ੍ਹਾਂ ਕਰਾਉਣਾ, ਕਢਾਉਣ ਦਾ ਕੰਮ ਹੁੰਦਾ ਸਰਪੰਚ ਚੇਅਰਮੈਨ ਦਾ।
ਠੀਕ ਹੈ।
ਮੈਂ ਪੈਸਾ ਨਹੀਂ ਕਢਾ ਸਕਦਾ, ਮੈਂ ਜਮ੍ਹਾਂ ਕਰਾ ਸਕਦਾ, ਕਢਾਉਣ ਵਾਲੇ ਉਹ ਆ।
ਠੀਕ ਹੈ, ਤੁਹਾਡੇ ਕੋਲ ਸਾਰਾ ਰਿਕਾਰਡ ਹੈਗਾ?
ਮੇਰੇ ਕੋਲ ਸਾਰਾ ਰਿਕਾਰਡ ਆ।
ਠੀਕ।
ਉਧਰ ਪਿੰਡ ਦੇ ਸਰਪੰਚ ਲਾਡੀ ਬਸਰਾ ਨਾਲ ਜਦ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਕਿਸੇ ਉੱਪਰ ਕੋਈ ਵੀ ਦੋਸ਼ ਨਹੀਂ ਲਗਾਇਆ, ਸਗੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਪਿੰਡ ਅੰਦਰ ਹੋ ਰਹੇ ਵਿਕਾਸ ਕਾਰਜਾਂ ਲਈ ਉਹ ਹਮੇਸ਼ਾ ਐਨਆਰਆਈ ਵੀਰਾਂ ਦਾ ਧੰਨਵਾਦ ਕਰਦੇ ਹਨ ਅਤੇ ਭਵਿੱਖ ਵਿੱਚ ਵੀ ਕਰਦੇ ਰਹਿਣਗੇ। ਮੰਗਾ ਰਾਮ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਸੰਬੰਧੀ ਪੁੱਛੇ ਗਏ ਸਵਾਲ ਤੇ ਉਹਨਾਂ ਕਿਹਾ ਕਿ ਟੈਂਕੀ ਦੇ ਹਿਸਾਬ ਹਿਸਾਬ ਕਿਤਾਬ ਨੂੰ ਲੈ ਕੇ ਉਹਨਾਂ ਦਰਮਿਆਨ ਵਿਵਾਦ ਸੀ, ਪਰ ਛੇ ਮਹੀਨੇ ਪਹਿਲਾਂ ਮੋਹਤਬਾਰਾਂ ਦੀ ਹਾਜ਼ਰੀ 'ਚ ਉਹ ਖਤਮ ਹੋ ਚੁੱਕਾ ਹੈ, ਜੋ ਕਿ ਉਹਨਾਂ ਕੋਲ ਲਿਖਤੀ ਤੌਰ ਤੇ ਵੀ ਪਿਆ ਹੈ।
ਅਹ ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਸਾਡੇ ਨਗਰ ਦੇ ਨਿਵਾਸੀ ਆ ਤੇ ਐਨ ਆਰ I ਵੀਰ ਆ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਪੰਚਾਇਤ ਬਣੀ ਨੂੰ ਤਕਰੀਬਨ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਹੋ ਗਿਆ ਔਰ ਪਿੰਡ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲਦੇ ਪਏ ਆ। ਔਰ ਇਸੇ ਲੜੀ ਦੇ ਤਹਿਤ ਜਿਹੜੇ ਸਾਡੇ ਸਤਿਕਾਰਤ ਵੀਰ ਯੂਕੇ ਤੋਂ ਆਏ ਹੋਏ ਆ ਰਣਜੀਤ ਸਿੰਘ ਰਾਣਾ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹ ਵੀ ਸਕੂਲ ਦੇ ਵਿੱਚ ਵੀ ਉਹਨੇ ਕਾਫੀ ਕੰਮ ਕਰਵਾਇਆ ਔਰ ਉਹਨੇ ਛੱਪੜ ਦਾ ਵੀ ਕਾਫੀ ਕੰਮ ਕਰਵਾਇਆ ਆ। ਤੇ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਮੇਰੇ ਤੇ ਕੋਈ ਐਲੀਗੇਸ਼ਨ ਲਾਇਆ, ਮੈਂ ਬਾਹਰੋਂ ਪੈਸੇ ਇਕੱਠੇ ਕਰਕੇ ਲਏ, ਇਦਾਂ ਦੀ ਕੋਈ ਵੀ ਗੱਲ ਹੋਈ ਨਹੀਂ, ਨਾ ਮੈਂ ਇਦਾਂ ਦੀ ਗੱਲ ਕਦੀ ਵੀ ਉਹਨਾਂ ਨੂੰ ਕਹੀ ਆ। ਇਸ ਦੇ ਬਜਾਏ ਕਿ ਮੈਂ ਇਦਾਂ ਦੀ ਕੋਈ ਗੱਲ ਕਹਿਣ ਕਵਾਂ, ਮੈਂ ਉੱਥੇ ਜਾ ਕੇ ਛੱਪੜ ਦੇ ਹਰ ਇੱਕ ਨੂੰ, ਜਿਹੜੇ ਕੋਈ ਐਨ ਆਰ I ਸਾਡੇ ਆਉਂਦੇ ਆ, ਉਹਨਾਂ ਨੂੰ ਦਿਖਾਲਦਾ ਕਿ ਛੱਪੜ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕੰਮ ਕਰਵਾਇਆ ਆ ਔਰ ਆਪਾਂ ਇਸੇ ਤਰਜ਼ ਤੇ ਪਿੰਡ ਦੇ ਬਾਕੀ ਛੱਪੜ ਵੀ ਜਿਹੜੇ ਬਣਾਉਣੇ ਆ। ਤੇ ਮੇਰਾ ਉਹਨਾਂ ਦੇ ਨਾਲ ਕੋਈ ਵੀ ਮਨਮੁਟਾਵ ਨਹੀਂ ਹੈਗਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਅਸੀਂ ਪਹਿਲਾਂ ਵੀ ਪਿਆਰ ਨਾਲ ਉਹਨਾਂ ਨਾਲ ਵਰਤਦੇ ਹਾਂ, ਗਾਂਹ ਵੀ ਅਸੀਂ ਉਹਨਾਂ ਨਾਲ ਪਿਆਰ ਨਾਲ ਹੀ ਰਹਿਣਾ ਆ। ਤੇ ਜਿੰਨੇ ਵੀ ਐਨ ਆਰ I ਆ ਪਿੰਡ ਤੇ ਪੈਸਾ ਲਾਉਂਦੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਐਨ ਆਰ ਆਈਜ਼ ਤੋਂ ਬਿਨਾਂ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਜਿਹੜੀ ਔਖੀ ਹੈ।
ਦੇਖੋ, ਮੰਗੇ ਵਾਲਾ ਮਸਲਾ ਜਿਹੜਾ ਸੀਗਾ ਚੌਕੀਦਾਰ ਦਾ, ਉਹ ਮਸਲਾ ਕੀ ਹੁਣ ਹੱਲ ਹੋ ਗਿਆ, ਕੀ ਹੈ ਜੀ ਉਹ?
ਜਿਹੜਾ ਮੰਗੇ ਚੌਂਕੀਦਾਰ ਦਾ ਮਸਲਾ ਜੀ, ਉਹ ਪੁਰਾਣਾ ਸੀਗਾ। ਜਦੋਂ ਪੰਚਾਇਤ ਨਵੀਂ ਬਣੀ ਆ ਤਾਂ ਆਪਸੀ ਡਿਸਪਿਊਟ ਹੋ ਗਿਆ ਸੀ ਸਾਡਾ ਉਹਦੇ ਨਾਲ, ਤੇ ਉਹ ਗੱਲ ਸਾਡੀ ਛੇ ਮਹੀਨੇ ਪਹਿਲਾਂ ਬੈਠ ਕੇ ਮੋਹਤਬਰਾਂ ਨੇ ਨਿਬੇੜ ਦਿੱਤੀ ਸੀ। ਉਹਦੇ ਉਹਦੇ ਮੇਰੇ ਕੋਲ ਲਿਖਤ ਵੀ ਪਈ ਆ ਔਰ ਉਹ ਮੰਗੇ ਨੇ ਵੀ ਇੱਕ ਵੀਡੀਓ ਬਣਾ ਕੇ ਪਾਤੀ ਸੀ ਕਿ ਮੇਰਾ ਜਿਹੜਾ ਮਸਲਾ ਉਹ ਹੁਣ ਫੈਸਲਾ ਹੋ ਗਿਆ ਮੇਰਾ, ਅੱਜ ਤੋਂ ਬਾਅਦ ਸਰਪੰਚ ਦੇ ਨਾਲ ਕੋਈ ਵੀ ਮਨ ਮੁਟਾਵ ਨਹੀਂ ਹੈਗਾ। ਉਹਨੇ ਵੀਡੀਓ ਵੀ ਬਣਾ ਕੇ ਪਾ ਦਿੱਤੀ ਸੀ ਸੋਸ਼ਲ ਮੀਡੀਆ ਤੇ ਔਰ ਉਹ ਲਿਖਤੀ ਵੀ ਮੇਰੇ ਕੋਲ ਜਿਹੜਾ ਫੈਸਲੇ ਦੀ ਕਾਪੀ ਪਈ ਹੈ।
ਹਮ, ਤੇ ਇੱਕ ਹੋਰ ਨਹਾਣੀ ਹੈ ਜਿਹੜੇ ਜੀ, ਉਹ ਉਹਨਾਂ ਦੇ ਐਲੀਗੇਸ਼ਨ ਨਾਲ ਨਹਾਣੀ ਕੌਣ ਹੈ?
ਉਹ ਜੀ ਜਿਹੜੀ ਸੈਨੀਟੇਸ਼ਨ ਕਮੇਟੀ ਆ ਸਾਡੀ, ਉਹਦੇ ਵਿੱਚ ਸਕੱਤਰ ਲਗਾਇਆ ਗਿਆ ਉਹਨੂੰ, ਕਿਉਂਕਿ ਉਹਨੂੰ ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚ ਕਾਫੀ ਉਹਨੇ ਕੰਮ ਕੀਤਾ ਹੋਇਆ ਹੈ ਔਰ ਉਹਨੂੰ ਇਸ ਚੀਜ਼ ਬਾਰੇ ਕਾਫੀ ਜਾਣਕਾਰੀ ਹੈ ਜਿਹੜੀ ਪਿੰਡ ਦੇ ਵਿੱਚ ਵਾਟਰ ਸਪਲਾਈ ਵਾਲੀ ਟੈਂਕੀ ਹੈ। ਇਸ ਕਰਕੇ ਉਹ ਸਾਰਾ ਕੰਮ ਟੈਂਕੀ ਦਾ ਉਹ ਦੇਖਦਾ ਆ, ਉਹ ਸਕੱਤਰ ਆ ਕਮੇਟੀ ਦੇ ਵਿੱਚ, ਮੈਂ ਚੇਅਰਮੈਨ।
ਤੇ ਹੁਣ ਤਾਂ ਹੈ ਨਹੀਂ ਕੋਈ ਮੰਗੇ ਨਾਲ ਕੋਈ ਹੈਗਾ ਤੁਹਾਡਾ ਕੋਈ ਡਿਸਪਿਊਟ ਜਾਂ ਕੋਈ ਰੌਲਾ?
ਨਹੀਂ ਜੀ, ਮੰਗੇ ਨਾਲ ਛੇ ਮਹੀਨੇ ਪਹਿਲਾਂ ਗੱਲ ਸਾਰੀ ਨਿਬੜ ਚੁੱਕੀ ਹੈ, ਬੈਠ ਕੇ ਮੋਹਤਬਰਾਂ ਨੇ ਗੱਲ ਨਿਬੇੜ ਦਿੱਤੀ ਸੀ। ਉਸ ਤੋਂ ਬਾਅਦ ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਨਾ ਕੋਈ ਕਿਹਾ ਕਿਸੇ ਨੂੰ ਕੁਝ ਵੀ। ਇਹ ਤਾਂ ਦੁਬਾਰਾ ਹੁਣ ਪਤਾ ਨਹੀਂ ਕਿਉਂ ਫੇਰ ਦੁਬਾਰਾ ਉਸ ਗੱਲ ਨੂੰ ਉਛਾਲਿਆ ਜਾ ਰਿਹਾ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ
ਕੁਛ ਉਹ ਕਹਿੰਦੇ ਸੀ ਜਿਹੜਾ ਤੀਹ ਉਨੱਤੀ ਤੀਹ ਲੱਖ ਦਾ ਮੇਰੇ ਤੇ ਐਲੀਗੇਸ਼ਨ ਲੱਗਦਾ ਸੀ, ਉਹਦੀਆਂ ਰਸੀਦਾਂ ਲਈ ਫਿਰਦੇ ਕਿ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਸੀਗਾ ਜੀ ਉਹ।
ਜੀ।
ਬਾਈ ਲੱਖ ਰੁਪਏ ਜਿਹੜਾ ਐਲੀਗੇਸ਼ਨ ਲੱਗਦਾ ਮੰਗੇ ਤੇ।
ਤਾਂ ਉਹ ਵੀ ਬਾਈ ਲੱਖ ਰੁਪਏ ਜਮ੍ਹਾਂ ਕਰਾ ਦਿੱਤਾ।
ਉਸ ਵੇਲੇ ਮੈਂ ਵੀ ਬਹੁਤ ਸਾਰੀਆਂ ਰਸੀਦਾਂ ਦਿਖਾਈਆਂ ਸੀ ਜੋ ਕਮੀਆਂ ਪੇਸ਼ੀਆਂ ਸੀਗੀਆਂ। ਮੈਂ ਹੁਣ ਉਸ ਗੱਲ ਦੇ ਵਿੱਚ ਦੁਬਾਰਾ ਫਿਰ ਪਿਆ ਨਹੀਂ ਹੈਗਾ ਉਹ, ਕਿਉਂਕਿ ਜਿਹੜੀਆਂ ਰਸੀਦਾਂ ਉਹਨਾਂ ਨੇ ਕੱਟੀਆਂ ਹੋਈਆਂ ਸੀ, ਉਹ ਰਸੀਦਾਂ ਗਲਤ ਕੱਟੀਆਂ ਹੋਈਆਂ ਸੀ ਉਹਨੇ ਕਾਫੀ, ਤਾਂ ਉਹਦੇ ਕਰਕੇ ਸਾਡਾ ਆਪਸੀ ਡਿਸਪਿਊਟ ਹੋਇਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਬੈਠੇ ਨਹੀਂ ਇਸ ਮੁੱਦੇ ਤੇ, ਨਾ ਫਿਰ ਮੈਂ ਉਸ ਗੱਲ ਦੇ ਵਿੱਚ ਦੁਬਾਰਾ ਉਲਝਿਆ, ਕਿਉਂਕਿ ਉਹਨੇ ਫਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੀ ਜਿਹੜੀ ਜ਼ਿੰਦਗੀ ਖਰਾਬ ਹੋਵੇ।